ਹੈਲੋ।
ਕਿੰਨਾ ਕੁ ਟਾਈਮ ਰਹਿ ਗਿਆ? ਪੰਜ ਵਜੇ ਚੱਕ ਦੇਣੀ ਹੈ ਪਰਚੀ ਜੀ। ਕੀ ਟਾਈਮ ਹੋ ਗਿਆ? ਨੌਂ ਮਿੰਟ ਬਾਕੀ ਰਹਿੰਦੇ ਆ। ਹਲੇ ਪਰਚੀ ਤੁਹਾਡੇ ਤੋਂ ਹੀ ਚੁਕਾ ਦੇਣੀਆਂ, ਜਿਹੜੀਆਂ ਪਰਚੀਆਂ ਚੁਕਾਉਣੀਆਂ, ਜਿੰਨੇ ਤੁਸੀਂ ਆਏ ਹੋ ਤੁਹਾਡੇ ਚੋਂ ਇੱਕ ਇੱਕ ਬੰਦੇ ਤੋਂ ਪਰਚੀ ਚੁਕਾ ਦੇਣੀ ਆ। ਕੋਈ ਇੱਥੋਂ ਸਾਡੇ 'ਚ ਕੋਈ ਬੰਦਾ ਪਰਚੀ ਨਹੀਂ ਚੱਕਦਾ, ਤੁਹਾਡੇ ਤੇ ਪਰਚੀ ਚੁਕਾ ਦੇਣੀ ਆ। ਇੱਕ ਇੱਕ ਜਾਣੇ ਨੂੰ ਸੱਦ ਕੇ ਪਰਚੀ ਚੁਕਾ ਦੇਣੀ ਆ। ਠੀਕ ਆ? ਇਤਰਾਜ਼ ਤਾਂ ਨਹੀਂ ਕੋਈ? ਹੈ ਜੀ? ਠੀਕ ਆ। ਸੱਤ ਅੱਠ ਮਿੰਟ ਬਾਕੀ ਰਹਿੰਦੇ ਆ ਬਸ ਪੰਜ ਵਜੇ ਚ, ਪੰਜ ਵਜੇ ਚੱਕ ਦਿਆਂਗੇ।
Hello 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 hello. ਉਹ ਹਿਲਾ ਦੇ ਵੀ, ਹਿਲਾ ਦੇ, ਸਮਾਰ ਕੇ ਹਿਲਾ ਦੇ ਸਾਰੀਆਂ ਪਰਚੀਆਂ। ਚਲੋ ਵੀ,
ਪੰਜ ਕੁ ਮਿੰਟ ਰਹਿੰਦੇ ਆ ਬਸ, ਪੰਜ ਵੱਜ ਜਾਂਦੇ ਆ।
ਪੰਜ ਮਿੰਟ ਅਜੇ ਬਾਕੀ ਆ ਵੀ, ਪੰਜ ਮਿੰਟ ਬਾਕੀ ਆ ਜੇ। ਛੋਟਾ ਬੱਚਾ ਪਰਚੀ ਚੱਕੂਗਾ, ਦੂਜਾ ਕੋਈ ਵੀ ਪਰਚੀ ਨੂੰ ਹੱਥ ਨਹੀਂ ਲਾਊਗਾ। ਪਹਿਲੇ ਇਨਾਮ ਦੀ ਇੱਕ ਪਰਚੀ ਪਹਿਲਾਂ ਚੱਕੀ ਜਾਊਗੀ ਸਾਰਿਆਂ ਤੋਂ ਪਹਿਲਾਂ।
ਵੀਰੇ ਕਿਵੇਂ ਲੱਗ ਰਿਹਾ ਡਰਾ ਸਾਡਾ? ਪਿੰਡ ਮਲੂਕੇ ਵਾਲਾ ਡਰਾ ਕਿਵੇਂ ਦਿੰਦਾ ਸਵਾਦ? ਕਿਵੇਂ ਆ ਇਮਾਨਦਾਰੀ ਕਿਵੇਂ ਲੱਗਦੀ ਆ ਸਾਰਿਆਂ ਨੂੰ? ਜਿਹੜੇ ਪਿੰਡ ਵਾਲੇ ਕਹਿੰਦੇ ਸੀ, ਕਹਿੰਦੇ ਪਤਾ ਨਹੀਂ ਕੀ ਕਰੂਗਾ, ਪਤਾ ਨਹੀਂ ਕੀ ਕਰੂਗਾ, ਦੋ ਕੱਢਤੇ ਵੀਰੇ ਅੱਜ। ਇਹ ਦੂਜਾ ਡਰਾ ਨਿਕਲ ਰਿਹਾ ਹੈਗਾ।
ਤੇ ਛੱਬੀ ਨੂੰ ਮੇਨ ਨਿਕਲਣਾ।
ਛੱਬੀ ਨੂੰ ਵੀ ਐਂ ਕੱਢੂ ਵੀਰੇ ਮੈਂ, ਇਹ ਐਂ ਪੜਾਕੇ ਪੈਣਗੇ ਪਿੰਡ ਚ ਮਲੂਕੇ ਚ। ਬਹੁਤ ਲੋਕਾਂ ਨੇ ਵੀਰੇ ਤੋ ਲਾਇਆ, ਤਵਾ ਲਾਇਆ, ਕਹਿੰਦੇ ਪਤਾ ਨਹੀਂ ਕੱਢੂਗਾ, ਪਤਾ ਨਹੀਂ ਕੀ ਕਰੂਗਾ।
ਹਾਂ, ਪੰਜਾਬ ਦਾ ਵੀਰੇ ਸਿਰਾ ਤੇਰੇ ਸਾਰਿਆਂ ਦਾ ਨਸ਼ਾ ਛੁਡਾ ਕੇ ਦਿਖਾਉਂ ਵੀਰੇ ਮੈਂ। ਜਿਹੜਾ ਕੋਈ ਆਊਗਾ ਲਾਈਨ 'ਚ ਪਵਾਉਂਗਾ ਫ੍ਰੀ ਦੇ ਵਿੱਚ, ਜਿੱਥੋਂ ਮਰਜ਼ੀ ਆ ਜੇ ਪੰਜਾਬ ਦੇ ਵਿੱਚੋਂ ਵੀਰੇ। ਇਹ ਲੋਕ ਤਾਂ ਵੀਰੇ ਲੱਤਾਂ ਖਿੱਚਦੇ ਹੀ ਹੁੰਦੇ ਆ, ਬਹੁਤ ਤਰ੍ਹਾਂ ਦੇ ਲੋਕ ਆ ਇੱਥੇ ਪਿੰਡ ਦੇ ਵਿੱਚ ਵੀਰੇ। ਹਰੇਕ ਪਿੰਡ ਦਾ ਵਿਰੋਧ ਆ, ਕੁੱਤੀ ਕੌਮ ਆ ਪਿੰਡ ਦੇ ਵਿੱਚ, ਬਹੁਤ ਇੱਕ ਦੂਜੇ ਨੂੰ ਖਿੱਚਦੇ ਆ, ਨਿੰਦਦੇ ਆ ਇੱਥੇ। ਤੇ ਵੀਰ ਬਣ ਕੇ ਚਲਾਓ ਪੋਸਟਰਾਂ ਦੱਬ ਕੇ, ਬੇਫਿਕਰ ਨਾ ਹੋ। ਆਈ ਆਪਾਂ ਪਹਿਲ ਦੂਜੇ ਨਾਮ ਕੱਢਣੇ ਸਾਰੇ। ਆਈ ਆਪਾਂ ਸਵਰਾਜ ਦੀਆਂ ਚਾਬੀਆਂ ਦੇਣੀਆਂ, ਆਈ ਥਾਰ ਦੀਆਂ ਦੇਣੀਆਂ ਆਪਾਂ ਚਾਬੀਆਂ। ਬੇਫਿਕਰ ਹੋ ਕੇ ਕਰੋ, ਆਈ ਪੜਾਕੇ ਪਾਵਾਂਗੇ ਪਿੰਡ 'ਚ ਆਪਾਂ। ਧੰਨਵਾਦ ਜੀ।
ਚਾਰ ਮਿੰਟ ਬਾਕੀ ਆ ਬਈ, ਚਾਰ ਮਿੰਟ ਬਾਕੀ ਆ। ਸਤਿ ਸ੍ਰੀ ਅਕਾਲ। ਆ ਹਿਲਾ ਦੇ ਵੀ ਇੱਕ ਵਾਰੀ ਪਰਚੀਆਂ ਹਿਲਾ ਦੇ, ਸਾਰੇ ਕਹਿੰਦੇ ਫੜਾ ਦੇ। ਉਹ ਕਿਸੇ ਨੇ ਬੋਲਣਾ ਨਹੀਂ ਬਈ, ਰੌਲਾ ਨਹੀਂ ਪਾਉਣਾ। ਪਹਿਲੇ ਪਰਚੀ ਚੱਕੀ ਜਾ ਰਹੀ ਹੈ ਬਈ, ਪਹਿਲੀ ਪਰਚੀ ਗੁੜੀਆ ਦੇ ਦੁਆਰਾ, ਇੱਕ ਪਰਚੀ ਬਾਹਰ ਆ ਗਈ ਆ। ਪਹਿਲਾ ਮੋਟਰਸਾਈਕਲ ਇਨਾਮ ਆ ਜਿਹਦਾ, ਪਹਿਲੀ ਪਰਚੀ ਬਾਹਰ ਆ ਗਈ ਆ, ਖੋਲੀ ਜਾ ਰਹੀ ਆ ਹੁਣ। ਪਿੱਛੇ ਨੂੰ ਕਰਕੇ ਨੰਬਰ ਨਾਲ ਦੀ ਨਾਲ ਦੱਸਦੀ ਬਈ।
ਅਠੱਤੀ ਉਨੱਤੀ ਆ ਪਹਿਲੀ, ਮੋਬਾਈਲ ਨੰਬਰ ਆ ਅਠੱਤਰ ਸੱਤਰ ਉਨਾਸੀ ਅੱਠ ਸੌ ਛਿਆਹਠ ਜ਼ੀਰੋ ਸੱਤ ਸੌ ਚੁਤਾਲੀ, ਜ਼ੀਰੋ ਜ਼ੀਰੋ ਸੱਤ ਸੌ ਚੁਤਾਲੀ ਆ ਮਗਰ ਮੋਬਾਈਲ ਨੰਬਰ। ਫੋਨ ਲਾ ਲਓ ਜੀ ਇੱਕ ਵਾਰੀ। ਉਨਾਸੀ ਅੱਠ ਸੌ ਛਿਆਹਠ
ਪਹਿਲਾ ਮੋਟਰਸਾਈਕਲ ਨੰਬਰ ਨਿਕਲ ਚੁੱਕਿਆ ਜੀ, ਪਹਿਲਾ ਨਾਮ ਮੋਟਰਸਾਈਕਲ ਦਾ।
ਅਠੱਤੀ ਉਨੱਤੀ। ਇੱਕ ਮਿੰਟ ਜੀ, ਆਪਾਂ ਗੱਲ ਹੀ ਕਰ ਲੈਂਦੇ ਆਹ ਫੜੋ ਪਰਚੀ।
ਹੈਲੋ ਹੈਲੋ, ਕੌਣ ਬੋਲਦੇ ਹੋ ਜੀ? ਕਿੱਥੋਂ ਬੋਲਦੇ ਹੋ ਵੀਰ ਜੀ? ਮੋਹਾਲੀ ਤੋਂ। ਪਰਚੀ ਪਾਈ ਸੀ ਕੋਈ ਲੱਕੀ ਡਰਾ ਦੀ?
ਪਰਚੀ ਪਾਈ ਸੀ ਵੀਰੇ। ਹਾਂਜੀ।
ਕਿੱਥੇ ਪਾਈ ਸੀ ਜੀ?
ਵੀਰੇ ਮਲੂਕੇ।
ਓਕੇ ਜੀ, ਤੁਹਾਨੂੰ ਪਹਿਲਾ ਮੋਟਰਸਾਈਕਲ ਨਿਕਲਿਆ, ਨਾਮ ਅੱਜ ਕੱਢੇ ਆ ਜਿਹੜੇ ਮਿਨੀ ਡਰਾ ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਵੀ ਧੰਨਵਾਦ, ਤੁਸੀਂ ਵਿਸ਼ਵਾਸ ਕਰਕੇ ਪਰਚੀ ਪਾਈ।
ਵੀਰੇ ਮੁਬਾਰਕਾਂ ਤੁਹਾਨੂੰ, ਤੁਸੀਂ ਪਹਿਲੇ ਡੀਲਕਸ ਮੋਟਰਸਾਈਕਲ ਦੇ ਹੱਕਦਾਰ ਹੋ ਗਏ। ਆ ਕੇ ਮੋਟਰਸਾਈਕਲ ਲਿਜਾ ਸਕਦੇ ਆ, ਜਦੋਂ ਵੀ ਮਰਜ਼ੀ ਆ ਸਕਦੇ ਆ।
ਪਹਿਲਾ ਨਾਮ ਮੋਹਾਲੀ ਗਿਆ ਬਈ, ਪਹਿਲਾ ਨਾਮ ਮੋਹਾਲੀ।
ਮੁਬਾਰਕਾਂ ਵੀਰੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ।
ਦੂਜੀ ਪਰਚੀ ਆ ਰਹੀ ਆ ਬਈ, ਦੂਜੀ ਪਰਚੀ ਸਮਾਰ ਕੇ ਹਿਲਾ ਦਿਓ ਬਈ।
ਗਿਆਰਾਂ ਚੌਵੀ ਤੇਈ ਨੰਬਰ ਆ ਪਰਚੀ ਦਾ, ਗਿਆਰਾਂ ਚੌਵੀ ਤੇਈ। ਕੁਲਦੀਪ ਸਿੰਘ ਨਾਮ ਲਿਖਿਆ ਹੋਇਆ, ਕੁਲਦੀਪ ਸਿੰਘ।
ਮੋਟਰਸਾਈਕਲ ਦੀ ਪਰਚੀ ਆ।
ਹੈਲੋ। ਹਾਂਜੀ, ਵਧੀਆ ਜੀ। ਮਲੂਕੇ ਤੋਂ ਆ ਮਗਰ ਹੀ ਬੈਠਾ ਬਾਈ।
ਆਓ ਬਾਬਾ ਜੀ, ਆਓ ਆਓ। ਲਓ ਜੀ, ਆਪਾਂ ਬਾਬੇ ਕੁਲਦੀਪ ਤੋਂ ਦੋ ਸ਼ਬਦ ਕੀ ਕਹਿਣਾ ਤੁਹਾਨੂੰ, ਵੇਖੋ ਪਰਚੀ।
ਪਰਚੀ ਪਹਿਲਾਂ ਵੀ ਡਰਾ ਤੇ ਆਏ ਸੀਗੇ, ਪਹਿਲਾਂ ਵੀ ਪਰਚੀਆਂ ਪਾਈਆਂ ਸੀ ਦੋ ਹਜ਼ਾਰ ਦੀਆਂ, ਪੰਜ ਹਜ਼ਾਰ ਦੀਆਂ ਪਰਚੀਆਂ ਬਈ ਹੁਣ ਪਾਈਆਂ ਸੀ ਆਪਾਂ,
ਅੱਗੇ ਬੁਲਾ ਲਓ ਜੀ, ਅੱਗੇ ਅੱਗੇ ਆ ਜਾਓ।
ਤੇ ਇੱਥੇ ਨਾਲ ਹੀ ਰਹੇ ਆ। ਪਿਛਲਾ ਡਰਾ ਵੀ ਨਾਲ ਹੀ ਕਢਾਇਆ ਸੀਗਾ ਤੇ ਆ ਵੀ ਨਾਲ ਹੀ ਆ ਬਾਈ ਦੇ ਆਪਾਂ, ਤੇ ਪਰਚੀਆਂ ਵੀ ਪਵਾਈਆਂ ਸੀਗੀਆਂ, ਇੱਥੇ ਵੀ ਪਵਾਈ ਜਾਂਦੇ ਆ, ਤੇ ਅੱਜ ਪੰਜ ਹਜ਼ਾਰ ਦੀਆਂ ਪਾਈਆਂ ਸੀ, ਉਹਦੇ 'ਚ ਆਪਾਂ ਨੂੰ ਮੋਟਰਸਾਈਕਲ ਨਿਕਲਿਆ। ਧੰਨਵਾਦ ਹੈ ਤੁਹਾਡਾ, ਵੀਰਾਂ ਦੀਆਂ ਸਾਰਿਆਂ ਦੀਆਂ ਇਛਾਵਾਂ, ਸਾਰਿਆਂ ਦਾ ਧੰਨਵਾਦ।
ਲਓ, ਬਹੁਤ ਖੁਸ਼ੀ ਦੀ ਗੱਲ ਆ। ਪਿਛਲੇ ਡਰਾਅ ਚੋਂ ਵੀ ਇੱਕ ਪਿੰਡ ਆਪਣੇ ਨਿਕਲਿਆ ਸੀ ਤੇ ਇਸ ਡਰਾਅ ਚੋਂ ਵੀ ਆਪਣੇ ਪਿੰਡ ਇੱਕ ਇਨਾਮ ਨਿਕਲਿਆ।
ਆ ਖੂੰਜਿਆਂ ਚ ਪਈਆਂ ਸਾਰੀਆਂ ਹਿਲਾ ਲਿਆ ਕਰੋ, ਖੂੰਜਿਆਂ ਚ ਪਈਆਂ ਜੀ।
ਚਲੋ ਜੀ, ਇਧਰ ਨੂੰ ਕਰ ਲਓ।
ਐ ਚਾਲੇ ਢੇਰੀ ਕਰਕੇ ਹਿਲਾ ਲਿਆ ਕਰੋ ਐ ਸਾਈਡਾਂ ਤੋਂ ਐ। ਹਾਂ ਜੀ, ਚਕਾ ਲਓ ਜੀ, ਚਕਾ ਲਓ।
ਚੱਕ ਪੁੱਤ।
ਮੋਟਰਸਾਈਕਲ ਦੇ ਤੀਜੇ ਦੀ ਪਰਚੀ ਨਿਕਲ ਰਹੀ ਆ ਬਈ।
ਉਹ ਖੁਸ਼ ਆ ਸਾਰੇ ਪਿੰਡ ਵਾਲੇ, ਕੋਈ ਇਤਰਾਜ਼ ਤਾਂ ਨਹੀਂ?
ਲਓ ਜੀ, ਤੀਜੀ ਪਰਚੀ ਨਿਕਲੀ ਆ ਦਸ ਤੇਰਾਂ ਸਤਾਰਾਂ। ਪਰਚੀ ਦਾ ਨੰਬਰ ਆ ਦਸ ਤੇਰਾਂ ਸਤਾਰਾਂ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਸੌ ਬਾਨਵੇਂ ਅਠਾਨਵੇਂ ਜ਼ੀਰੋ ਛੱਤੀ। ਲਾ ਲਿਆ ਜੀ। ਦੇਖੋ, ਇੱਕ ਗੱਲ ਜ਼ਰੂਰ ਆ ਵੀ ਸਾਡੇ ਪਿੰਡ ਦਾ ਡਰਾਅ ਸਫਲ ਆ, ਕਿਉਂਕਿ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਨੂੰ ਮੋਟਰਸਾਈਕਲ ਨਿਕਲਿਆ। ਵੱਡੀ ਗੱਲ। ਹੈਲੋ ਹੈਲੋ,
ਧੰਨਵਾਦ ਬਈ, ਧੰਨਵਾਦ ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ, ਪਰਮਾਤਮਾ ਦਾ ਸ਼ੁਕਰ ਹੈ।
ਕੌਣ ਬੋਲ ਰਹੇ ਜੀ? ਕੱਟਦਾ ਫੋਨ, ਦੁਬਾਰਾ ਲਾਓ ਮਾੜਾ ਜਿਹਾ।
ਆ ਕਰ ਲਓ ਵੀਰੇ,
ਤੀਜਾ ਭਾਗ ਨੰਬਰ ਲਾਉਣ ਲੱਗੇ ਆ ਜੀ, ਫੋਨ ਕੱਟਿਆ ਗਿਆ, ਮਾੜੇ ਪੁੱਛ ਲਓ।
ਦਸ ਤੇਰਾਂ ਸਤਾਰਾਂ ਨੰਬਰ ਪਰਚੀ ਹੈ ਜੀ।
ਦਸ ਤੇਰਾਂ ਸਤਾਰਾਂ ਸਤਾਨਵੇਂ ਸੱਤ ਸੌ ਬਾਨਵੇਂ ਨੱਬੇ। ਡਾਕਟਰ ਨੇ ਸਿਰਾ ਕਰਾਤਾ ਬਾਈ ਯਾਰ।
ਹਾਂ
ਹੈ ਇਹ ਆ ਡਾਕਟਰ
ਸਾਰੇ ਵਹਿਮ ਕੱਢ ਦਿਆਂਗੇ ਵੀਰੇ,
ਇਹਦਾ ਵੀਡੀਓ ਬਣਾਉਣਾ ਮੈਂ, ਲਾਈਵ ਨਹੀਂ ਹੋਇਆ ਤੋਂ ਹੋਇਆ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ, ਵੀਡੀਓ ਬਣਾ ਲਈ।
ਜਿਹੜੇ ਵਹਿਮ ਪਾਲੀ ਬੈਠੇ ਸੀ ਸਾਰੇ ਦੇ ਵਹਿਮ ਕੱਢ ਦੇਣੇ, ਨਿਤਾਰ ਦੇਣੇ ਸਭ।
ਫੋਨ ਚੱਕਿਆ ਨਹੀਂ, ਜਦੋਂ ਲੱਗ ਗਿਆ ਇਹ, ਕਿਉਂਕਿ ਰਿਕਾਰਡ ਹੋ ਹੀ ਗਿਆ, ਲਾਈਵ ਚੱਲਦਾ ਸਾਰੇ ਫੋਨਾਂ ਤੇ।
ਪਰਚੀ ਨੰਬਰ ਦੁਬਾਰਾ ਤੋਂ ਫੇਰ ਦੱਸ ਦਿਓ ਬਈ।
ਪਰਚੀ ਆਹ ਹਿਲਾ ਕੇ ਚੁਕਾ ਦਿਓ ਜੀ ਦੁਬਾਰਾ ਪਰਚੀ।
ਹੁਣ ਕਿੰਨੇ ਰਹਿ ਗਏ ਗਾ?
ਪਰ ਇਹ ਮੋਟਰਸਾਈਕਲ ਖਤਮ ਆ ਹੁਣ, ਹੁਣ ਹੁਣ ਸਕੂਟਰੀ ਦੀ ਪਰਚੀ ਆ।
ਸਕੂਟਰੀ।
ਚੱਕੋ ਪੁੱਤਰ, ਪੁੱਤ
ਬਿਜਲੀ ਵਾਲੀ ਸਕੂਟਰੀ ਬਾਈ, ਨਾਮ ਨਿਕਲਣ ਨਾਲ ਲੱਗਿਆ ਹੁਣ ਪਰਚੀ। ਚੌਥਾ ਨਾਮ ਆ, ਚੌਥਾ ਨਾਮ।
ਖੋਲ ਦੇ, ਖੋਲ ਡਾਕਟਰ ਸਾਹਿਬ।
ਮੈਨੂੰ ਵੀ ਮੌਕਾ ਦੇਤਾ ਪ੍ਰਮਾਤਮਾ ਨੇ ਕਿਸੇ ਦੀ ਕਿਸਮਤ ਖੋਲਣ ਦਾ। ਬਹੁਤ ਬਹੁਤ ਧੰਨਵਾਦ ਆ ਉਸ ਅਕਾਲ ਪੁਰਖ ਦਾ ਜਿਹਨੇ ਆਪਣੇ ਤੇ ਹੱਥ ਰੱਖਿਆ, ਮਿਹਰ ਭਰਿਆ।
ਬਿਲਕੁਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਕਿਆਸੀ ਅੱਠ ਸੌ ਨੱਬੇ ਪਰਚੀ ਦਾ ਨੰਬਰ ਆ, ਇਕਿਆਸੀ ਅੱਠ ਸੌ ਨੱਬੇ ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਪੰਦਰਾਂ ਉਣੰਜਾ, ਅਠਾਨਵੇਂ ਸੱਤ ਸੌ ਪੈਂਹਠ ਜ਼ੀਰੋ ਪੰਦਰਾਂ ਉਣੰਜਾ।
ਸਕੂਟਰੀ ਦੀ ਪਰਚੀ ਬਾਹਰ ਆ ਗਈ ਆ ਬਈ।
ਇੱਕ ਮਿੰਟ, ਨੰਬਰ ਗਲਤ ਹੈ ਜੀ, ਪੂਰੇ ਕਰ ਦਿਓ ਮਾੜਾ ਜਿਹਾ।
ਉਰੇ ਫੜਾ ਦੇ।
ਅੱਖਰ ਦਾ ਕੋਈ ਵਿੱਚ ਜਾਂ ਤਾਂ ਨੱਬੇ ਤਾਂ ਨਹੀਂ ਕਿਤੇ ਹੈ? ਹਾਂ, ਦੁਬਾਰਾ ਲਾ ਕੇ ਦੇਖੋ। ਇਕਿਆਸੀ ਅੱਠ ਸੌ ਨੱਬੇ ਹੈ ਜੀ। ਪੁੱਛ ਲਿਓ ਇੱਕ ਵਾਰੀ, ਫੋਟੋ ਮੰਗਾ ਲਿਓ ਨਾ ਜਦੋਂ ਇਹਦਾ ਨੰਬਰ ਲੱਗੇਗਾ। ਫੋਨ ਚੱਕਿਆ ਨਹੀਂ, ਕੋਈ ਨਹੀਂ, ਆਪਾਂ ਪਰਚੀ ਮੰਗਾ ਲਾਂਗੇ ਜੀ। ਹੈਂ ਜੀ, ਠੀਕ ਹੈ ਜੀ।
ਹੁਣ ਫੋਨ ਲਾਉਣ ਦੀ ਲੋੜ ਨਹੀਂ ਵੀਰੇ, ਹੁਣ ਵੀਰੇ ਪੱਖੇ ਰਹਿ ਗਏ ਇਕੱਲੇ।
ਚੱਕਰ ਪੁੱਤਰ
ਬਾਈ ਕਿੰਨੇ ਪੱਖੇ ਨੇ ਉਨੀਆਂ ਪਰਚੀਆਂ ਚੱਕੋ।
ਪੰਜਵੀਂ ਪਰਚੀ ਬਾਹਰ ਆਈ ਆ ਬਈ।
ਚੱਕੋ ਪੁੱਤਰ,
ਸਕੂਟਰੀ ਵਾਲੀ ਪਰਚੀ, ਸਕੂਟਰੀ ਵਾਲੀ
ਰੱਖੋ। ਹੋਰ ਚੱਕ ਚੱਕ ਪੁੱਤਰ, ਰੱਖ ਦੇ, ਰੱਖ ਦੇ ਪੁੱਤਰ ਇੱਧਰ। ਇੱਕ ਇੱਕ ਚੱਕ ਦੇ ਪੁੱਤਰ। ਚਲੋ ਜੀ, ਖੋਲੋ।
ਆ ਲੈ ਬਾਈ, ਫੜਾ ਦੇ ਮਨਜੀਤ, ਫੜਾਈ ਪਰਚੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਚੁਰੰਜਾ ਚੁਹੱਤਰ ਛੇ ਸੌ ਨੰਬਰ ਇਕਿਆਸੀ ਆ, ਚੁਹੱਤਰ ਛੇ ਸੌ ਇਕਿਆਸੀ। ਪਰਚੀ ਨੰਬਰ ਲਿਖ ਲਓ ਚੌਂਤੀ ਦੋ ਸੌ ਤਿਹੱਤਰ ਜੀ, ਮੰਗਵਾ ਲਾਂਗੇ। ਆ ਦੂਜੀ ਪਰਚੀ ਦੇਖ ਲਓ, ਇਕਤਾਲੀ ਛੇ ਸੌ ਉਣਹੱਤਰ, ਇਕਤਾਲੀ ਛੇ ਸੌ ਉਣਹੱਤਰ, ਉਨਾਸੀ ਅੱਠ ਸੌ ਅਠਾਹਠ, ਪੱਚੀ ਸੱਤ ਸੌ ਚੌਵੀ, ਇਹ ਮੋਬਾਈਲ ਨੰਬਰ ਹੈ ਜੀ।
ਇਹ ਵੀਰੇ ਜੰਟਾ ਸ਼ੇਰਗਿੱਲ।
ਜੰਟਾ ਸ਼ੇਰਗਿੱਲ ਹੈ ਜੀ ਚੁਰਾਸੀ ਚਾਰ ਸੌ ਦੋ,
ਇਹ ਪੱਖਾ ਲੈ ਜੇ ਵੀ ਆਪਦਾ ਆ ਕੇ।
ਚੁਰਾਸੀ ਚਾਰ ਸੌ ਦੋ ਜੰਟਾ ਸ਼ੇਰਗਿੱਲ ਦਾ। ਲਓ ਜੀ,
ਟੋਕਨ ਨੰਬਰ ਹੈਗਾ ਜਿਹੜਾ ਅਗਲਾ ਪੱਖਾ ਬਾਈ ਅਠਾਰਾਂ ਤਿੰਨ ਸੌ ਤਿੰਨ, ਮੋਬਾਈਲ ਨੰਬਰ ਅਠੱਤਰ ਇੱਕ ਸੌ ਚਾਲੀ ਅਠੱਤੀ ਪੰਜ ਸੌ।
ਆ ਆ ਪਰਚੀ ਬੋਲੀ ਗਈ ਇਕਤਾਲੀ ਛੇ ਸੌ ਉਣਹੱਤਰ, ਇਹ ਤਾਂ ਬੋਲੀ ਗਈ। ਆ ਲਓ ਜੀ, ਤਿਰਾਸੀ ਅੱਠ ਸੌ ਸੰਤਾਲੀ, ਤਿਰਾਸੀ ਅੱਠ ਸੌ ਸੰਤਾਲੀ ਆ ਪਰਚੀ ਦਾ ਨੰਬਰ। ਮੋਬਾਈਲ ਨੰਬਰ ਹੈਗਾ ਛਿਆਨਵੇਂ ਛੇ ਸੌ ਤਰਾਨਵੇਂ ਬਾਰਾਂ ਛੇ ਸੌ ਪੰਜਾਹ, ਛਿਆਨਵੇਂ ਛੇ ਤਰਾਨਵੇਂ ਬਾਰਾਂ ਛੇ ਸੌ ਪੰਜਾਹ। ਆ ਪੰਜ ਪਰਚੀਆਂ ਜਿਹੜੀਆਂ ਚੱਕੀਆਂ ਸੀ ਉਹਨਾਂ ਦੇ ਆਹ ਨੰਬਰ ਤੇ ਆਪਣਾ ਟੋਕਨ ਨੰਬਰ ਬੋਲਤੇ ਆ ਜੀ।
ਪੱਖੇ ਨਿਕਲਿਆ ਬਈ, ਪੱਖੇ ਇਹਨਾਂ ਨੂੰ।
ਬਾਕੀ ਲਿਸਟ ਹੈਗੀ ਆ ਨਾ, ਪਰਚੀ ਬੁਲਾ ਲਾਂਗੇ ਜੇ ਕਿਸ ਤੋਂ ਮੰਗਵਾਉਣੀ ਵੀ ਹੋਈ, ਅਗਲੇ ਕੋਲੇ ਕੱਟੀ ਹੋਈ ਜੀ।
ਚੁਕਾਓ ਵੀਰੇ ਪੰਜ ਪੰਜ ਕਿੱਥੇ ਰਹਿ ਗਏ? ਗਿਆਰਾਂ ਇਨਾਮ ਦੀ ਕਿ ਪੰਦਰਾਂ ਦੀ? ਪੰਦਰਾਂ ਸੀਗਾ, ਚਾਰ
ਹੈਲੋ, ਮੈਂ ਤੈਂ ਪਰਚੀ ਤੇ ਹੋਰ ਵੀ ਪਾਏ ਨੇ ਮਿੰਨੀ ਦੀਆਂ ਮਲੂਕੇ ਵਾਲੀਆਂ।
ਛੇ ਨਾਮ ਰਹਿ ਗਏ ਬਾਈ।
ਛੇ ਪਰਚੀਆਂ ਬਾਕੀ ਆ ਵੀ ਇਸ ਨਿੱਕੇ
ਰੁਕ ਜਾ, ਰੁਕ ਜਾ ਪੁੱਤ, ਰੁਕ ਜਾ।
ਹੈਲੋ,
ਲੱਕੀ ਡਰਾਅ ਦੇ ਵਿੱਚੋਂ।
ਮੈਂ ਕਿਹਾ ਮਲੂਕੇ ਵਾਲੇ ਡਰਾ ਦੇ ਪਾਏ ਨੇ, ਮਲੂਕੇ ਭੇਜੀ ਮਾੜਾ ਮਿੰਨੀ ਡਰਾ ਦੀਆਂ ਪਰਚੀਆਂ ਭੇਜੀ।
ਬਸ ਹੱਥ 'ਚ ਰੱਖ, ਇੱਕ ਮਿੰਟ, ਕੋਈ ਨਾ ਵੀਰੇ,
ਮਿੰਨੀ ਡਰਾ ਦੀ ਜਿੰਨੇ ਪਾਈ ਨੇ ਪਰਚੇ ਤੇ ਸਾਰੀ ਭੇਜੀ, ਫੋਟੋ ਭੇਜੀ ਮਾੜੀ ਜਿਹੀ ਮੈਨੂੰ।
ਇੰਨੇ ਨਾ ਪੁੱਤ, ਇੱਕ ਇੱਕ ਚੱਕ ਲਾ।
ਜਿਹੜੀ ਚੱਕੀ ਗਈ ਮੋੜੋ ਨਾ ਵਾਪਸ। ਕਰ ਪੁੱਤ, ਉਹ ਖੂੰਜੇ ਚ ਚੱਕ ਲਿਆ ਕਰ।
ਸਤਾਰਾਂ ਛੇ ਸੌ ਬਾਨਵੇਂ ਆ ਪਰਚੀ ਦਾ ਨੰਬਰ ਹੈ ਜੀ, ਸਤਾਰਾਂ ਛੇ ਸੌ ਬਾਨਵੇਂ। ਮੋਬਾਈਲ ਨੰਬਰ ਅਠਾਨਵੇਂ ਚਾਰ ਸੌ ਸੋਲਾਂ ਪਚਾਨਵੇਂ ਹਜ਼ਾਰ, ਅਠਾਨਵੇਂ ਚਾਰ ਸੌ ਸੋਲਾਂ ਪਚਾਨਵੇਂ ਹਜ਼ਾਰ ਮੋਬਾਈਲ ਨੰਬਰ ਆ। ਲਓ ਜੀ, ਆਪਣਾ ਬਸਕੂਏ ਮਾੜਾ ਵੇਖ ਕੇ ਪੱਟਿਆ ਕਰ ਨੰਬਰ, ਉਹ ਫਟ ਜਾਂਦਾ।
ਪੂਰਾ ਸਿਰਾ ਲੱਗ ਗਿਆ ਬਾਈ, ਸਿਰਾ।
ਪਰਲੇ ਪਾਸੇ ਖੋਲਿਆ ਕਰ।
ਡਾਕਟਰ ਨੇ ਕਹਿੰਦੇ ਕਰਾਤਾ ਸਿਰਾ। ਇਹ ਆ ਡਾਕਟਰ ਮਹਿਮਾ ਦਾ।
ਇਧਰ ਹੋਣੇ ਆ।
ਤੁਰਦੇ ਬਸ।
ਉਣਹੱਤਰ ਪੰਜ ਸੌ ਬਾਈ, ਉਣਹੱਤਰ ਪੰਜ ਸੌ ਬਾਈ ਆ ਪਰਚੀ ਦਾ ਨੰਬਰ ਜੀ। ਮੋਬਾਈਲ ਨੰਬਰ ਹੈਗਾ ਸੱਤਰ ਜ਼ੀਰੋ ਛਿਆਨਵੇਂ ਤਰੇਹਠ ਜ਼ੀਰੋ ਤਿਹੱਤਰ, ਸੱਤਰ ਜ਼ੀਰੋ ਛਿਆਨਵੇਂ ਤਰੇਹਠ ਜ਼ੀਰੋ ਤਿਹੱਤਰ। ਆ ਪਰਚੀ ਦੇਖ ਲਓ ਜੀ, ਉਧਰ ਦਿਖਾ ਦਿਆ ਕਰੋ ਡਾਕਟਰ ਸਾਹਿਬ।
ਲੈ ਤੋਂ ਬਾਅਦ ਲਿਸਟ ਪਾਵਾਂਗੇ ਸਾਰੇ ਇਕੱਲੇ ਇਕੱਲੇ ਬੰਦੇ ਨੂੰ ਜਿਨ੍ਹਾਂ ਦੇ ਕੂਪਨ ਪਾਏ ਨੇ ਬਾਈ ਜੀ। ਬੇਫਿਕਰ ਹੋ ਜਾਓ, ਕਈ ਵਾਰੀ ਬੰਦੇ ਲਾਈਵ
ਅਗਲੀ ਪਰਚੀ ਹੈਗੀ ਆ ਜੀ ਚੌਂਤੀ ਛੇ ਸੌ ਪਚਾਸੀ ਨੰਬਰ ਆ, ਚੌਂਤੀ ਛੇ ਸੌ ਪਚਾਸੀ
ਕਈ ਵਾਰੀ ਲਾਈਵ 'ਚ ਬੰਦੇ ਜੁੜਦੇ ਨਹੀਂ ਪਹਿਲਾਂ ਨਾ, ਬਾਅਦ 'ਚ ਜੁੜਦੇ ਨੇ, ਉਹਨਾਂ ਨੂੰ ਫਿਰ ਲਿਸਟ ਪਾਵਾਂਗੇ
ਤੇ ਮੋਬਾਈਲ ਨੰਬਰ, ਇੱਕ ਮਿੰਟ ਜੀ, ਇੱਕ ਮਿੰਟ ਕਾਲ ਨਾ ਕਰੋ, ਪਚਾਸੀ ਦੋ ਪਚਾਸੀ ਸੈਂਤੀ ਦੋ ਪਚਵੰਜਾ ਇਹਦਾ ਮੋਬਾਈਲ ਨੰਬਰ ਆ, ਪਚਾਸੀ ਦੋ ਪਚਾਸੀ ਸੈਂਤੀ ਦੋ ਪਚਵੰਜਾ।
ਇਕੱਲੇ ਇਕੱਲੇ ਬੰਦੇ ਨੂੰ।
ਆ ਲਓ ਜੀ, ਛੱਡ ਦਿਓ। ਤੇਤੀ ਅੱਠ ਸੌ ਸਤਾਨਵੇਂ, ਤੇਤੀ ਅੱਠ ਸੌ ਸਤਾਨਵੇਂ ਆ ਅਰਸ਼ਦੀਪ, ਅਰਸ਼ਦੀਪ ਨਾਮ ਆ ਵੀਰ ਦਾ, ਤੇਤੀ ਅੱਠ ਸੌ ਸਤਾਨਵੇਂ ਆ ਪਰਚੀ ਨੰਬਰ ਵੇਖ ਲਓ ਜੀ ਤੇ ਮੋਬਾਈਲ ਨੰਬਰ ਸਤਾਨਵੇਂ ਇੱਕ ਸੌ ਬਵੰਜਾ ਟ੍ਰਿਪਲ ਜ਼ੀਰੋ ਛੱਬੀ। ਆ ਲਓ ਜੀ। ਬਾਈ ਛੇ ਸੌ ਚਾਰ ਆ ਪਰਚੀ ਦਾ ਨੰਬਰ ਦੇਖ ਲਓ, ਬਾਈ ਛੇ ਸੌ ਚਾਰ ਜੀ। ਇਕਿਆਸੀ ਚਾਰ ਸੌ ਚੌਂਹਠ ਦਸ ਨੌ ਸੌ ਅਠਾਹਠ, ਇਕਿਆਸੀ ਚਾਰ ਚੌਂਹਠ ਦਸ ਨੌ ਸੌ ਅਠਾਹਠ। ਆ ਲਓ।
ਇੱਕ ਰਹਿ ਗਈ ਵੀਰੇ।
ਦਸ ਬਾਰਾਂ ਚੁਹੱਤਰ ਪਰਚੀ ਨੰਬਰ ਆ ਦਸ ਬਾਰਾਂ ਚੁਹੱਤਰ ਤੇ ਮੋਬਾਈਲ ਨੰਬਰ ਆ ਸਤਾਨਵੇਂ ਸੱਤ ਸੌ ਬਾਨਵੇਂ ਅਠਾਨਵੇਂ ਜ਼ੀਰੋ ਛੱਤੀ, ਸਤਾਨਵੇਂ ਸੱਤ ਬਾਨਵੇਂ ਅਠਾਨਵੇਂ ਜ਼ੀਰੋ ਛੱਤੀ। ਹੋ ਗਈਆਂ ਸਾਰੀਆਂ ਪੂਰੀਆਂ।
ਅਗਲੇ ਬਾਰੇ ਵਾਲਾ
ਮਾੜਾ ਬੋਲ ਦਿਓ ਡਰਾ ਜੀ ਆਪਣਾ।
ਹੂੰ ਹਾਂ, ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਵੀ ਆਹ ਪਰਚੀਆਂ ਬਹੁਤ ਸਾਰੀਆਂ ਪਈਆਂ, ਜਿਹੜੀਆਂ ਪਰਚੀਆਂ ਆਪਾਂ ਪੰਦਰਾਂ ਕੱਢੀਆਂ, ਜਿਹਨੇ ਵੀ ਆਨਲਾਈਨ ਪਰਚੀ ਪਾਈ ਆ, ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੋਵੇ ਵੀ ਪਤਾ ਨਹੀਂ ਇਹ ਪਰਚੀਆਂ 'ਚ ਸਾਡੀ ਪਰਚੀ ਪਈ ਆ, ਪਤਾ ਨਹੀਂ ਨਹੀਂ, ਉਹ ਜਦੋਂ ਤੁਸੀਂ ਮਰਜ਼ੀ ਚੈੱਕ ਕਰ ਸਕਦੇ ਹੋ। ਇਹ ਪਰਚੀਆਂ ਇਦਾਂ ਹੀ ਪਈਆਂ ਜਿੰਨਾ ਤੱਕ ਵੱਡਾ ਡਰਾ ਨਹੀਂ ਨਿਕਲਦਾ। ਪਈਆਂ ਨਾ ਸਾਹਮਣੇ? ਬਸ ਆਹ ਪਰਚੀਆਂ ਜਦੋਂ ਤੁਸੀਂ ਮਰਜ਼ੀ ਆ ਕੇ ਵੇਖ ਸਕਦੇ ਹੋ। ਵੱਡਾ ਡਰਾ ਛੱਬੀ ਸਤੰਬਰ ਨੂੰ ਜੀ ਪੰਜ ਵਜੇ ਇੱਥੇ ਕੱਢਿਆ ਜਾਊ ਇਸੇ ਜਗ੍ਹਾ ਦੇ ਉੱਪਰ ਜੀ। ਉਹ ਚੱਲੀ ਜਾਂਦਾ ਜੀ, ਅੱਜ ਸ਼ੁਰੂ ਹੋ ਗਿਆ ਅੱਖਾਂ ਦਾ।
ਨਾਮਾਂ ਬਾਰੇ ਵੀ ਦੱਸ ਦਿਓ ਪਹਿਲੇ ਵੱਡੇ ਪਹਿਲੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਪਹਿਲਾਂ ਤਾਂ ਇਹ ਦੱਸੋ ਕਿ ਕਿਵੇਂ ਦਾ ਡਰਾ ਰਿਹਾ ਤੁਹਾਨੂੰ? ਜਮਾ ਸਿਰਾ ਲੱਗਿਆ ਪਿਆ ਨਾ, ਤੇ ਆਏਂ ਸਿਰਾ ਲੱਗੂਗਾ ਵੀਰ ਬਣ ਕੇ। ਛੱਬੀ ਤਰੀਕ ਨੂੰ ਆਪਾਂ ਇੱਥੇ ਹੀ ਇਨਾਮ ਕੱਢਣੇ ਆ, ਇੱਥੇ ਹੀ ਸਕਾਰਪੀਓ ਦੀਆਂ ਚਾਬੀਆਂ ਫੜਾਉਣੀਆਂ ਤੇ ਇੱਥੇ ਹੀ ਫੜਾਉਣੀਆਂ ਸਵਰਾਜ ਦੀਆਂ, ਤੇ ਇੱਥੇ ਹੀ ਫੜਾਉਣੀਆਂ ਆਪਾਂ ਸਕਾਰਪੀਓ ਦੀਆਂ। ਇਹ ਬਲਕਰਨ ਦਾ ਪਿੰਡ ਆ, ਕਿਸੇ ਹੋਰ ਦਾ ਪਿੰਡ ਨਹੀਂਗਾ। ਤੇ ਪੂਰੀ ਇਮਾਨਦਾਰੀ ਨਾਲ ਕੱਢਣਾ ਵੀਰੇ। ਅੱਜ ਤੋਂ ਵੀਰੇ ਕੈਂਪਾਂ ਦੀ ਸ਼ੁਰੂਆਤ ਹੋ ਗਈ। ਅੱਜ ਅੱਖਾਂ ਦਾ ਕੈਂਪ ਲੱਗਿਆ, ਅੱਜ ਆਪਾਂ ਪੱਚੀ ਲੈਂਜ ਪਾਏ ਹੈਗੇ ਤੇ ਰੈਗੂਲਰ ਛੱਬੀ ਤਰੀਕ ਤੱਕ ਆਈ ਕੈਂਪ ਲੱਗਦੇ ਰਹਿਣਗੇ ਤੇ ਲੈਂਜ ਪੈਂਦੇ ਰਹਿਣਗੇ।
ਜਿਹੜੇ ਕਿਸੇ ਮਰੀਜ਼ ਨੇ ਆਉਣਾ ਉਹ ਆ ਸਕਦਾ।
ਜਿਹੜੇ ਕਿਸੇ ਮਰੀਜ਼ ਨੇ ਆਉਣਾ ਪਿੰਡ ਮਲੂਕੇ ਆ ਸਕਦਾ ਵੀਰੇ, ਲੋੜਵੰਦ ਪਰਿਵਾਰ। ਛੱਬੀ ਤਰੀਕ ਨੂੰ ਬਹੁਤ ਹੀ ਵੱਡਾ ਵਿਸ਼ਾਲ ਮੈਡੀਕਲ ਕੈਂਪ ਲੱਗ ਰਿਹਾਗਾ ਤੇ ਬਹੁਤ ਹੀ ਵੱਡਾ ਡਰਾ, ਉਹਤੇ ਆਪਾਂ ਫਤਿਹ ਕਰ ਦੇਣਾ ਵੀਰੇ ਕੰਮ। ਉਹਤੇ ਆਪਾਂ ਵੱਡੇ ਵੱਡੇ ਜਿਹੜੇ ਲੱਖਾਂ ਦੇ ਨਾਮ ਆ ਉਹਨਾਂ ਦੀਆਂ ਚਾਬੀਆਂ ਫੜਾ ਦੇਣੀਆਂ। ਜਿਹੜੇ ਰਹਿੰਦੇ ਆ ਵੀਰੇ ਦੋਸਤ, ਉਹ ਕੂਪਨ ਪਾ ਲਓ ਦੱਬ ਕੇ।
ਮਾੜਾ ਜਿਹਾ ਕੂਪਨ ਸਕੀਮ ਤੇ ਨਾਮਾਂ ਬਾਰੇ ਦੱਸ ਦਿਓ।
ਹਾਂ, ਆ ਹੁਣ ਮਨਦੀਪ ਸਿੰਘ ਮਿਲਣ ਜੀ ਆਪਣੇ ਗੱਲ ਕਰਨਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਪਤਵੰਤੇ ਬਾਹਰਲੇ ਪਿੰਡਾਂ ਤੋਂ ਆਏ, ਜਿਨ੍ਹਾਂ ਨੇ ਆਫਲਾਈਨ ਪਰਚੀ ਪਾਈ ਜਾਂ ਆਨਲਾਈਨ ਯੂਟਿਊਬਰਾਂ ਦੇ ਕੋਲੇ ਪਰਚੀ ਪਾਈ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਦਾ ਜਿਹੜਾ ਪੰਦਰਾਂ ਤਰੀਕ ਦਾ ਸੀਗਾ ਮਿੰਨੀ ਡਰਾ, ਪੰਦਰਾਂ ਇਨਾਮ ਨੇ ਜਿਹੜੇ ਉਹ ਨਿਕਲ ਚੁੱਕੇ ਆ ਸਾਰੀ ਸੰਗਤ ਦੇ ਸਾਹਮਣੇ। ਤੇ ਡਾਕਟਰ ਬਲਕਰਨ ਜੀ ਵੱਲੋਂ ਇੱਕ ਬੇਨਤੀ ਹੈਗੀ ਕਿ ਪੰਦਰਾਂ ਤਰੀਕ ਅੱਜ ਤੋਂ ਲੈ ਕੇ ਜਿਹੜਾ ਕੈਂਪ ਦੀ ਸ਼ੁਰੂਆਤ ਹੋ ਚੁੱਕੀ ਆ, ਖੂਨਦਾਨ ਕੈਂਪ ਨੌਜਵਾਨਾਂ ਦੇ ਵੱਲੋਂ, ਤੇ ਜਿਨ੍ਹਾਂ ਨੇ ਵੀ ਖੂਨ ਆਪਣਾ ਦਾਨ ਕਰਨਾ ਹੋਵੇ ਉਹ ਆਪਣਾ ਨਾਮ ਆ ਜਿਹੜਾ ਲਿਖਵਾ ਸਕਦੇ ਆ, ਕਿਸੇ ਵੀ ਯੂਟਿਊਬਰ ਨੂੰ ਕੰਟੈਕਟ ਕਰ ਸਕਦੇ ਆ ਜਾਂ ਬਲਕਰਨ ਜੀਆਂ ਦੇ ਨਾਲ ਕੋਲੇ ਆ ਕੇ ਰਾਬਤਾ ਕਾਇਮ ਕਰ ਸਕਦੇ ਆ। ਤੇ ਦੂਸਰਾ ਜਿਹੜਾ ਅੱਖਾਂ ਦੇ ਲੈਂਜ ਪਾਉਣੇ ਆ, ਅੱਖਾਂ ਦੇ ਹਾਂ ਪੱਚੀ ਬੰਦਿਆਂ ਦੇ ਅੱਜ ਨੇ ਜਿਹੜੇ ਲੈਂਜ ਨੇ ਉਹ ਪਾਏ ਜਾ ਚੁੱਕੇ ਹੈਗੇ।
ਅੱਜ ਪਾ ਤੇ ਪੱਚੀ ਲੈਂਜ ਪਾ ਤੇ ਅੱਜ।
ਤੇ ਦੂਸਰਾ ਜਿਹੜਾ ਵੱਡਾ ਉਹ ਹੈਗਾ ਨਸ਼ਾ ਛੁਡਾਊ ਕੈਂਪ। ਨਸ਼ਾ ਛੁਡਾਊ ਕੈਂਪ ਹੈ ਜਿਹੜਾ ਉਹ ਲਾਇਆ ਜਾਣਾਗਾ। ਕੋਈ ਵੀ ਤੁਹਾਡੇ ਆਸ-ਪਾਸ ਤੁਹਾਡਾ ਕੋਈ ਆਂਢੀ ਗੁਆਂਢੀ, ਤੁਹਾਡਾ ਕੋਈ ਰਿਸ਼ਤੇਦਾਰ, ਭੈਣ ਭਰਾ ਜਿਹੜਾ ਵੀ ਕੋਈ ਨਸ਼ੇ ਦਾ ਆਦੀ ਹੋਵੇ, ਉਹ ਸਾਡੇ ਕੋਲ ਆ ਕੇ ਇੱਥੇ ਡਾਕਟਰ ਜੀ ਕੋਲੇ ਸੰਪਰਕ ਕਰ ਸਕਦਾ। ਤੇ ਇਹ ਜਿਹੜੀ ਸੇਵਾ ਗੀ ਉਹ ਪੂਰੀ ਸੇਵਾ ਬਿਲਕੁਲ ਫ੍ਰੀ ਕੀਤੀ ਜਾਣੀ ਆ ਰੌਕਸੀ ਹੈਲਥ ਕੇਅਰ ਦੇ ਵੱਲੋਂ, ਡਾਕਟਰ ਬਲਕਰਨ ਸਿੰਘ ਜੀ ਦੀ ਪੂਰੀ ਟੀਮ ਦੇ ਵੱਲੋਂ। ਤੇ ਅਗਲੀ ਜਿਹੜੀ ਬੇਨਤੀ ਆ ਕਿ ਹੁਣ ਮੇਨ ਡਰਾ ਦੀ ਵਾਰੀ ਆ ਜਿਹੜੀ ਉਹ ਛੱਬੀ ਤਰੀਕ ਦੀ ਰਹਿ ਗਈ ਆ।
ਦੋ ਮਿੰਨੀ ਡਰਾ ਨੇ ਜਿਹੜੇ ਇਸ ਤੋਂ ਪਹਿਲਾਂ ਨਿਕਲ ਚੁੱਕੇ ਆ ਤੇ ਹੁਣ ਕੋਈ ਮਿੰਨੀ ਡਰਾ ਨਹੀਂ ਤੇ ਸਿਰਫ ਤੇ ਸਿਰਫ ਮੇਨ ਡਰਾ ਇੱਕ ਸੌ ਸੋਲਾਂ ਨਾਮ ਨੇ ਜਿਹੜੇ ਉਹ ਛੱਬੀ ਤਰੀਕ ਨੂੰ ਨਿਕਲਣੇ ਆ। ਜਿਨ੍ਹਾਂ ਨੇ ਵੀ ਅਗਲੇ ਜਿਹੜੇ ਕੂਪਨ ਪਾਉਣੇ ਆਗੇ ਉਹ ਪਾ ਸਕਦੇ ਆ। ਜਿਨ੍ਹਾਂ ਦੇ ਮਿੰਨੀ ਡਰਾ ਦੇ ਵਿੱਚ ਕੂਪਨ ਅੱਜ ਪਿਆ, ਇਹੀ ਕੂਪਨ ਛੱਬੀ ਤਰੀਕ ਵਾਲੇ ਮਿੰਨੀ ਡਰਾ ਦੇ ਵਿੱਚ ਵੀ ਪੈਣਗੇ। ਤੇ ਜੇ ਕਿਸੇ ਨੂੰ ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਸ਼ੱਕ ਹੋਵੇ ਤਾਂ ਇੱਥੇ ਆ ਕੇ ਆਪਣੇ ਕੂਪਨ ਜਿਹੜੇ ਉਹ ਚੈੱਕ ਵੀ ਕਰ ਸਕਦਾ। ਤੇ ਬੜੀ ਇਮਾਨਦਾਰੀ ਦੇ ਨਾਲ ਪਹਿਲਾ ਡਰਾ ਨਿਕਲਿਆ ਤੇ ਹੁਣ ਵੀ ਬੜੇ ਸੋਹਣੇ ਢੰਗ ਦੇ ਨਾਲ ਜਿਹੜਾ ਡਰਾ ਗਾ ਉਹ ਨਿਕਲਿਆ ਜਾਣਾ। ਤੇ ਛੱਬੀ ਤਰੀਕ ਸ਼ਾਮ ਨੂੰ ਪੰਜ ਵਜੇ ਇਸੇ ਜਗ੍ਹਾ ਦੇ ਉੱਤੇ ਐਦਾਂ ਹੀ ਲੋਕਾਂ ਦੇ ਸਾਹਮਣੇ ਘੱਟੋ ਘੱਟ ਚਾਰ ਪੰਜ ਸੌ ਬੰਦੇ ਦਾ ਇਕੱਠ ਹੋਊਗਾ ਤੇ ਇੱਥੇ ਲੋਕਾਂ ਦੇ ਸਾਹਮਣੇ ਜਿਹੜੇ ਇਨਾਮ ਨੇ ਉਹ ਕੱਢੇ ਜਾਣੇ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।